ਦਵਾਉਣ ਦੀ ਗੱਲ ਕਿੱਥੋਂ ਕਰ ਸਕਦਾ? ਮੈਂ ਆਪਣੇ ਆਪ ਨੂੰ ਨਿਆਂ ਦਿਵਾਉਣ ਦੇ ਵਿੱਚ ਸਫਲ ਹੋ ਜਾਵਾਂ, ਫੇਲ ਹੋ ਜਾਵਾਂ, ਤੇ ਫਿਰ ਮੈਂ ਕਿਸੇ ਨੂੰ ਨਿਆਂ ਨਹੀਂ ਦਵਾ ਸਕਦਾ।
ਐਸਾ ਵੀ ਕਲੀਅਰ ਕਰ ਦਿਓ, ਕੱਲ ਗੋਲੀਆਂ ਕਿੰਨੀਆਂ ਵੱਜੀਆਂ? ਤੁਸੀਂ ਵੀ ਉਸ ਗੱਡੀ ਦੇ ਵਿੱਚ ਸੀਗੇ, ਕਹਿੰਦੇ ਕਿ ਜਵਾਬੀ ਕਾਰਵਾਈ ਤੁਸੀਂ ਵੀ ਕੀਤੀ, ਇਸ ਤਰ੍ਹਾਂ ਦੀ ਕੋਈ ਖਬਰਾਂ ਚੱਲ ਰਹੀਆਂ ਸੀ।
ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਹਰ ਸੀਗਾ, ਜਿਹੜਾ ਫੇਸ ਆਈਡੀ ਵਾਲਾ ਲੌਕ ਹੈ ਮੇਨ ਡੋਰ ਦੇ ਉੱਤੇ, ਇਹਦਾ ਫੇਸ ਵੀ ਉਹਦੇ ਤੇ ਆ, ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ।
ਫਾਰਮ ਹਾਊਸ 'ਚ ਸੀਗੇ?
ਇਹ ਅੰਦਰ ਬੈਠਾ ਸੀ, ਜਦ ਕਿ ਰੂਟੀਨ ਆ ਇਹ ਬਾਹਰ ਗਜ਼ੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ। ਰਾਤ ਨੂੰ ਜੋ ਕੰਪਨੀ ਦਾ ਹਿਸਾਬ ਕਿਤਾਬ ਲੇਟ ਆਉਂਦਾ ਤਾਂ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ, ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ। ਮੈਂ ਇਹਨੂੰ ਪੁੱਛ ਰਿਹਾ, ਹੈਰਾਨ ਹੋਇਆ ਵੀ ਕੀ ਹੋਇਆ, ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ। ਕਹਿੰਦਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ, ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਨ ਦਿੱਤੀ ਸਾਰੀ ਉਹਨਾਂ ਨੇ, ਗੋਲੀਆਂ ਚਲਾ ਕੇ ਅੱਠ ਦਸ ਫਾਇਰ ਕੀਤੇ ਹੋਣਗੇ, ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ। ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀ ਚੰਦ ਕੀ ਹੋ ਰਿਹਾ, ਕੀ ਹੋਇਆ, ਤੇ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ ਇਹ। ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤਾਂ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੋਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ। ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ, ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ।
ਵੈਸੇ ਤੁਸੀਂ ਵੀ ਕੀਤਾ ਕੋਈ ਜਵਾਬੀ ਫਾਇਰ ਇਸ ਤਰ੍ਹਾਂ?
ਮੈਂ ਕਿੱਥੋਂ ਜਵਾਬੀ ਫਾਇਰ, ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ। ਮੈਂ ਇਹਨੂੰ ਕੀ ਕਿਹਾ, ਮੈਂ ਕਿਹਾ ਦਸ ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ, ਬਾਅਦ ਚ ਪਛਤਾਉਂਦਾ ਬੜਾ। ਦਸ ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਆ ਅਸੀਂ ਡਰਾਇੰਗ ਰੂਮ ਦੇ ਵਿੱਚ। ਮੈਂ ਗੇਟਮੈਨ ਨੂੰ ਫੋਨ ਕੀਤਾ, ਮੈਂ ਕਿਹਾ ਬੇਟਾ ਬਾਊ ਜੀ ਚਲੇ ਗਏ, ਜੋਤ ਚਲਿਆ ਗਿਆ? ਕਹਿੰਦਾ ਹਾਂਜੀ वो चले गए, लेकिन उनकी गाड़ी गेट में ही खड़ी है, गाड़ी नहीं उन्होंने इधर उधर की, वो चले गए। ਜਦੋਂ ਉਹਨੇ ਮੈਨੂੰ ਇੰਸ਼ੋਰ ਕੀਤਾ ਵੀ ਉਹ ਚਲੇ ਗਏ, ਮੈਂ ਉਦੋਂ ਬਾਹਰ ਗਿਆ। ਨੰਬਰ ਦੂਸਰਾ, ਮੇਰੇ ਕੋਲੇ ਕੋਈ ਵੈਪਨ ਨਹੀਂ, ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਹੋਏ ਆ। ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ। ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ, ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ਝੱਗਾ ਚੱਕੂਗਾ ਢਿੱਡ ਆਪਣਾ ਨੰਗਾ ਹੋਣਾ। ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਦੀ ਵੀ ਇਹ ਮੀਡੀਆ ਤੋਂ ਡਰਦਾ, ਇਹ ਸੋਸ਼ਲ ਫਿਗਰ ਆ, ਪੋਲੀਟੀਕਲ ਲਾਈਨ ਦੇ ਅੰਦਰ ਆ, ਪੋਲੀਟੀਕਲ ਪਲੇਟਫਾਰਮ ਤੇ ਆ, ਇਸ ਕਰਕੇ ਮੈਨੂੰ ਉਹ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ। ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਆ, ਚੈਲੇਂਜ ਕਰਦਾ ਉਹਨਾਂ ਨੂੰ, ਆਓ ਤੁਹਾਨੂੰ ਦੇਖਾਂ ਮੈਂ, ਬੈਠੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ। ਮੈਂ ਫੇਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ, ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ, ਮੇਰਾ ਪੁੱਤ ਹੋਵੇ ਭਤੀਜਾ ਹੋਵੇ, ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ।
ਸ਼ਿਕਾਇਤ ਦੇ ਦਿੱਤੀ ਤੁਸੀਂ ਮਾਮਲਾ
ਬੱਚੇ ਗਲਤੀਆਂ ਕਰ ਲੈਂਦੇ ਆ, ਵੱਡੇ ਮਾਂ-ਬਾਪ ਵੱਡੇ ਸਿਆਣੇ ਮਾਫ ਕਰਦੇ ਆ। ਬੈਂਸ ਕੋਲੇ ਉਹ ਹਿਰਦਾ ਹੈਗਾ, ਜਿਗਰਾ ਹੈਗਾ।
ਤੁਸੀਂ ਮਾਮਲਾ ਦਰਜ ਕਰਾਇਆ ਜੀ ਹੁਣ
ਜਿਹੜਾ ਮਾਮਲਾ ਮਾਮਲਾ
ਪੁਲਿਸ, ਤੁਸੀਂ ਨਾ ਆਉਂਦੇ, ਗ- ਗੌਰਵ ਤੂੰ ਸਭ ਤੋਂ ਪਹਿਲਾਂ ਆਇਆ, ਕੁਆੜੇ ਦੀ ਜਾੜੀ ਗੌਰਵ ਆ। ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ, ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ। ਤੁਸੀਂ ਜਦੋਂ ਸਾਰੇ ਆ ਗਏ ਨਾ, ਸਟੇਟ ਮੀਡੀਆ ਆ ਗਿਆ, ਲੋਕਲ ਮੀਡੀਆ ਤੋਂ ਇਲਾਵਾ ਸਟੇਟ ਮੀਡੀਆ ਆ ਗਿਆ, ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ, ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ? ਫਿਰ ਬਿਆਨਾਤ ਵੀ ਹੋਏ।
ਪਰਿਵਾਰਕ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈ ਹੈ, ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ।
ਤਾਂ ਫਿਰ ਹੁਣ ਇਹ ਦੱਸੋ, ਠੀਕ ਆ ਛੋਟੇ ਵੀਰ, ਤੁਸੀਂ ਜਿਹੜੀ ਗੱਲ ਕੀਤੀ ਆ, ਮੈਂ ਤਾਂ ਮਿੱਟੀ ਪਾਉਣ ਨੂੰ ਫਿਰਦਾ।
ਜੀ। ਜੀ।
ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਜਿਹੜੀ ਮੈਂ ਗੱਲ ਕਹੀ ਵੀ ਅੱਗ ਲਾਈ ਡੱਬੂ ਕੰਧ ਤੇ, ਸੂਈ ਧਾਗਾ ਬਣਨਾ ਬੜਾ ਔਖਾ, ਕੈਂਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ, ਸ਼ਰੀਕੇਬਾਜ਼ਾਂ ਦਾ ਕੰਮ, ਤਮਾਸ਼ਬੀਨ ਜਨਤਾ ਦਾ ਕੰਮ ਆ। ਇਹ ਤਮਾਸ਼ਬੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ, ਉਹ ਕਹਿੰਦੇ ਯਾਰ ਇਹ ਪੱਚੀ ਸਾਲ ਸਿਮਰ ਤੇ ਪੰਮਾ ਇਕੱਠੇ ਰਹੇ, ਨਜ਼ਾਰੇ ਲਓ ਹੁਣ ਇਹਨਾਂ ਦੇ, ਲੜਾਈ ਹੁੰਦੀ ਦੇਖੋ ਇਹਨਾਂ ਦੀ। ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ, ਮੇਰਾ ਅਜੇ ਪ੍ਰੀਤ ਵਰਗਾ ਹੀ ਆ, ਉਹਨੇ ਗੋਲੀਆਂ ਚਲਾ ਲਈਆਂ। ਮੈਂ ਪਹਿਲਾਂ ਕਿਹਾ ਵੀ ਬੱਚੇ ਗਲਤੀਆਂ ਕਰ ਲੈਂਦੇ, ਵੱਡੇ ਮਾਫ ਕਰ ਦਿੰਦੇ ਆ। ਬੈਂਸ ਕੋਲੇ ਉਹ ਜਿਗਰਾ ਵਾਹਿਗੁਰੂ ਨੇ ਦਿੱਤਾ ਮਾਫ ਕਰਨ ਵਾਲਾ ਵੀ।
ਤਾਂ ਹੁਣ ਅ, ਕਿਸ ਤਰੀਕੇ ਦੇ ਨਾਲ, ਕਿਉਂਕਿ ਤੁਸੀਂ ਹੁਣ ਮਾਮਲਾ ਦਰਜ ਹੋ ਗਿਆ।
ਤੁਸੀਂ ਕਾਰਵਾਈ ਅੱਗੇ
ਦੇਖੋ, ਅਗਲੀ ਗੱਲ ਜਿਹੜੀ ਪੁਲਿਸ, ਜਦੋਂ ਤੁਸੀਂ ਦੋਸਤ ਆ ਗਏ, ਪੁਲਿਸ ਆ ਗਈ, ਤਾਂ ਫਿਰ ਕੋਈ ਗੱਲ ਗੁੱਝੀ ਛਿਪੀ ਨਹੀਂ ਰਹਿ ਸਕਦੀ। ਆਈਬੀ ਤੱਕ ਦੇ ਮੈਨੂੰ ਫੋਨ ਆਏ, ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ। ਇਹ ਗੱਲ ਗੁੱਝੀ ਛਿਪੀ ਨਹੀਂ, ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ।
ਸਰ, ਗੋਲੀ ਕਿੱਥੇ ਕਿੱਥੇ ਲੱਗੀ ਗੱਡੀ ਦੇ, ਕਿੱਥੇ ਕਿੱਥੇ ਲੱਗੀ ਗੋਲੀ ਤੁਹਾਡੇ?
ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਨੇ। ਮੈਂ ਹੈ
ਚਾਰੇ ਟਾਇਰ ਕਹਿੰਦੇ ਸਾਰੇ ਟਾਇਰਾਂ ਤੇ ਕੰਨਾਂ ਤੇ ਕਹਿੰਦੇ ਚਾਰੇ ਟਾਇਰ।
ਟਾਇਰ ਟੂਰ ਤਾਂ ਹਜੇ ਮੈਂ ਬਾਹਲੇ ਦੇਖੇ ਨਹੀਂਗੇ, ਪਰ ਗੋਲੀਆਂ ਲੱਗੀਆਂ ਨੇ। ਮੈਂ ਇਸ
ਲੱਗਦਾ ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਦਰਜ ਹੋ ਗਿਆ, ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸੁਲਝਾਉਣ ਦਾ ਯਤਨ ਨਹੀਂ, ਨਹੀਂ, ਤੁਸੀਂ
ਤੂੰ ਸੁਲਝਾ ਦੇ ਵਿੱਚ ਬਹਿ ਤੁਸੀਂ ਸਾਰੇ ਜਾਣੇ ਇੰਟਰਵੀਨ ਕਰੋ, ਭਰਾ ਹੋ ਤੁਸੀਂ ਮੇਰੇ।
ਤੁਸੀਂ ਕਹਿੰਦੇ
ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ, ਲੜਾਈਆਂ ਪੈ ਜਾਂਦੀਆਂ, ਤੁਹਾਡੇ ਵਰਗੇ ਸਿਰ ਦੋਸਤ ਨਿਬੇੜੇ ਕਰਦੇ ਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਮੈਂ ਫੇਰ ਕਹੂੰਗਾ ਕਿ ਮੈਂ ਖੁੱਲੀ ਮੁੱਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ? ਬੈਂਸ। ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾਲ ਆਉਂਦਾ ਹੁੰਦਾ, ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਵਸਦੇ ਆ, ਬੈਂਸ ਦਾ ਨਾਂ ਲੈਂਦੇ ਹੋ ਤੇ ਅਗਲਾ ਕਹਿੰਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ। ਮੈਂ ਉਹ ਆ, ਮੈਨੂੰ ਪੈਸੇ ਤੇ ਜ਼ਮੀਨ ਜਾਇਦਾਦ ਨਾਲ ਮੋਹ ਨਹੀਂ ਹੈਗਾ। ਕਰਿਓ ਯਤਨ ਤੁਸੀਂ ਸਾਰੇ ਵੀ।